ਸੋਸ਼ਲ ਮੀਡੀਆ ਕਿਵੇਂ ਬੱਚਿਆਂ ਦੇ ਦਿਮਾਗ ਦੇ ਉੱਪਰ ਹਾਵੀ ਹੋਇਆ ਤੇ ਛੋਟੇ-ਛੋਟੇ ਬੱਚੇ ਸੋਸ਼ਲ ਮੀਡੀਆ ਦੇਖੇ ਬਿਨਾ ਰੋਟੀ ਤੱਕ ਨਹੀਂ ਖਾਂਦੇ। ਤਾਂ ਇਸ ਵੀਡੀਓ ਦੇ ਵਿੱਚ ਇੱਕ ਬਹੁਤ ਸੋਹਣਾ ਮੈਸੇਜ ਦਿੱਤਾ ਗਿਆ। ਵਿੱਦਿਆ ਭਾਰਤੀ ਮਾਨਸਾ ਸਕੂਲ ਦੇ ਵਿੱਚ ਇਹ ਜਿਹੜਾ ਇੱਕ ਪ੍ਰੋਗਰਾਮ ਕਰਵਾਇਆ ਗਿਆ, ਜਿਸ ਦੇ ਵਿੱਚ ਬਹੁਤ ਸੋਹਣਾ ਮੈਸੇਜ ਦਿੱਤਾ ਗਿਆ, ਜਿਸ ਦੇ ਵਿੱਚ ਸਾਫ਼-ਸਾਫ਼ ਦਿਖਾਇਆ ਗਿਆ ਕਿ ਇੰਸਟਾਗ੍ਰਾਮ, ਟਵਿੱਟਰ, ਫੇਸਬੁੱਕ, ਜਿੰਨੀਆਂ ਵੀ ਆਪਾਂ ਸੋਸ਼ਲ ਮੀਡੀਆ ਦੇ ਉੱਪਰ ਐਪਸ ਹੈ, ਉਹ ਸਾਰੀਆਂ ਯੂਜ਼ ਕਰਦੇ ਹਾਂ, ਤਾਂ ਕਿਵੇਂ ਬੱਚੇ ਇਸ ਦਾ ਸ਼ਿਕਾਰ ਹੋ ਜਾਂਦੇ ਨੇ। ਤੇ ਅ, ਇੱਕ ਬਹੁਤ ਸੋਹਣਾ ਮੈਸੇਜ ਸੋਸ਼ਲ ਮੀਡੀਆ ਵੱਲੋਂ ਦਿੱਤਾ ਗਿਆ ਵੀ ਹਰ ਇੱਕ ਬੱਚਾ ਸਾਡਾ ਆਦੀ ਹੋ ਚੁੱਕਿਆ ਹੈ, ਸਾਨੂੰ ਯੂਜ਼ ਕਰਦਾ ਹੈ। ਤਾਂ ਇਹ ਸਟੋਰੀ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਇੱਕ ਛੋਟੇ ਜਿਹੇ ਬੱਚੇ ਦੀ ਹੈ ਵੀ ਉਹ ਆਪਣੀ ਮੰਮੀ ਕੋਲ ਵੀ ਜਾਂਦਾ ਹੈ, ਕਹਿੰਦਾ ਵੀ ਮੇਰਾ ਕੋਈ ਕ- ਮੇਰੇ ਨਾਲ ਖੇਡੋ ਜਾਂ ਮੈਨੂੰ ਕੰਮ ਕਰਾ ਦਿਓ ਸਕੂਲ ਦਾ। ਉਸਦੀ ਮੰਮੀ ਜਿਹੜੀ ਆ ਸੋਸ਼ਲ ਮੀਡੀਆ ਦੇ ਉੱਪਰ ਲੱਗੀ ਹੁੰਦੀ ਹੈ ਤੇ ਦੂਸਰੇ ਪਾਸੇ ਉਸਦੇ ਪਿਤਾ ਕਹਿੰਦੇ ਆ ਵੀ ਮੈਂ ਵੀ ਕੰਮ ਕਰਨਾ, ਤੇ ਬੱਚੇ ਕੋਲੇ ਸਮਾਂ ਨਹੀਂ ਬਚਦਾ, ਤਾਂ ਬੱਚਾ ਇੱਕ ਸਹਾਰਾ ਲੈਂਦਾ ਹੈ, ਉਹ ਵੀ ਸੋਸ਼ਲ ਮੀਡੀਆ ਦਾ। ਤੇ ਸਭ ਤੋਂ ਵੱਡਾ ਕਾਰਨ ਇਹੀ ਹੈ ਕਿ ਜਦੋਂ ਪਰਿਵਾਰ ਬੱਚਿਆਂ ਨੂੰ ਸਮਾਂ ਨਹੀਂ ਦਿੰਦਾ ਤਾਂ ਸੋਸ਼ਲ ਮੀਡੀਆ ਦਾ ਸਹਾਰਾ ਛੋਟੇ-ਛੋਟੇ ਬੱਚੇ ਲੈਣ ਲੱਗ ਗਏ ਨੇ। ਤਿੰਨ ਸਾਲ ਦਾ ਹੋਵੇ ਬੱਚਾ ਚਾਹੇ ਚਾਰ ਸਾਲ ਦਾ, ਉਸ ਤੋਂ ਬਾਅਦ ਸੋਸ਼ਲ ਮੀਡੀਆ ਦਾ ਸ਼ਿਕਾਰ ਹੋ ਜਾਂਦਾ ਤੇ ਨਿੱਤ ਦਿਨ ਉਹ ਸੋਸ਼ਲ ਮੀਡੀਆ ਦੇ ਉੱਪਰ ਕੁਝ ਨਾ ਕੁਝ ਚੰਗਾ ਵੀ ਕਹਿ ਸਕਦੇ ਆ, ਮਾੜਾ ਵੀ ਕਹਿ ਸਕਦੇ ਆ, ਕੁਝ ਨਾ ਕੁਝ ਦੇਖ ਕੇ ਆਪਣੀਆਂ ਆਦਤਾਂ ਦੇ ਵਿੱਚ ਬਦਲਾਅ ਲੈ ਕੇ ਆਉਂਦਾ। ਤਾਂ ਸੋਸ਼ਲ ਮੀਡੀਆ ਨੂੰ ਜਿਹੜੇ ਬੱਚਿਆਂ ਦੇ ਵਿੱਚ ਤੱਕ ਪਹੁੰਚਾਉਣ ਦੇ ਵਿੱਚ ਸਭ ਤੋਂ ਵੱਧ ਪਰਿਵਾਰ ਜ਼ਿੰਮੇਵਾਰ ਨੇ। ਦੋਸਤੋ, ਆ ਵੀਡੀਓ ਦੇ ਵਿੱਚ ਬਹੁਤ ਸੋਹਣੇ ਤਰੀਕੇ ਦੇ ਨਾਲ ਸਮਝਾਇਆ ਗਿਆ ਕਿ ਕਿਵੇਂ ਸੋਸ਼ਲ ਮੀਡੀਆ ਨੇ ਸਾਨੂੰ ਸ਼ਿਕਾਰ ਬਣਾਇਆ ਹੋਇਆ ਤੇ ਅਸੀਂ ਇੱਕ ਮਿੰਟ ਵੀ ਸੋਸ਼ਲ ਮੀਡੀਆ ਦੇ ਬਿਨਾਂ ਨਹੀਂ ਰਹਿ ਸਕਦੇ। ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਛੋਟੇ-ਛੋਟੇ ਬੱਚੇ ਕਿਉਂ ਜਿਹੜੇ ਇਸ ਆਦਤ ਦਾ ਸ਼ਿਕਾਰ ਹੋ ਰਹੇ, ਕਿ ਕਿਉਂ ਅਸੀਂ ਆਪਣੇ ਪਰਿਵਾਰ ਦੇ ਛੋਟੇ-ਛੋਟੇ ਬੱਚਿਆਂ ਨੂੰ ਸੋਸ਼ਲ ਮੀਡੀਆ ਦੀ ਆਦਤ ਪਾ ਰਹੇ ਹਾਂ। ਬਿਲਕੁਲ ਆ, ਇਹ ਕਹਿ ਸਕਦੇ ਵੀ ਸੋਸ਼ਲ ਮੀਡੀਆ ਦੇ ਫਾਇਦੇ ਨੇ, ਤਾਂ ਛੋਟੇ ਬੱਚਿਆਂ ਦੇ ਲਈ ਕਿਤੇ ਨਾ ਕਿਤੇ ਉਹਨਾਂ ਦੇ ਨੁਕਸਾਨ ਵੀ ਬਹੁਤ ਜ਼ਿਆਦਾ ਨੇ ਤੇ ਛੋਟੇ ਬੱਚੇ ਆਪਣੇ ਪਰਿਵਾਰ 'ਚ ਸਮਾਂ ਨਾ ਮਿਲਣ ਕਰਕੇ ਸੋਸ਼ਲ ਮੀਡੀਆ ਦਾ ਸਹਾਰਾ ਲੈ ਰਹੇ ਨੇ। ਤਾਂ ਦੋਸਤੋ, ਕਿਹੜੇ-ਕਿਹੜੇ ਦੋਸਤ ਆਪਣੇ ਘਰਾਂ ਦੇ ਵਿੱਚ ਬੱਚਿਆਂ ਨੂੰ, ਛੋਟੇ-ਛੋਟੇ ਬੱਚਿਆਂ ਨੂੰ ਫੋਨ ਦਿੰਦੇ ਨੇ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਦਾ ਕੋਈ ਜਿਹੜਾ ਹੱਲ ਹੈ ਪੱਕੇ ਤੌਰ ਤੇ ਜੇ ਕਿਸੇ ਕੋਲ, ਤਾਂ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।